ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਏ ਆਪਾਂ ਸੰਧੂਏ, ਬਾਈ ਨਾਲ ਕਰਾਉਣੇ ਤੁਹਾਡੀ ਗੱਲਬਾਤ। ਵੱਛੀਆਂ ਆਉਂਦੀਆਂ ਬਾਈ ਕੋਲ ਤੇ ਕਰਦੇ ਹਾਂ ਜੀ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਵੀਰੇ ਆਪਣਾ?
ਨਾਮ ਵੀਰੇ ਮੇਰਾ ਧਰਮਿੰਦਰ ਸਿੰਘ ਜੀ, ਪਿੰਡ ਆਪਣਾ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਠੀਕ ਹੈ ਜੀ, ਤੇ ਨੰਬਰ ਦੱਸ ਦਿਓ ਭਰਾ ਆਪਣਾ।
62802 ਜੀ 18644 ਜੀ।
ਦੁਬਾਰੇ ਫਿਰ ਦੱਸ ਦਿਓ।
62802 18644 ਜੀ।
ਹਾਂ ਵੀਰੇ, ਕਿੰਨੇ ਨਗ ਆਪਣੇ ਕੋਲ?
ਆਪਣੇ ਕੋਲੇ ਵੀਰੇ ਵਿਕਾਊ ਚਾਰ ਤਿੰਨ ਨਗ ਹੈਗੇ।
ਠੀਕ ਹੈ ਜੀ।
7-8 ਨਗ ਸੀਗੇ ਸੁਬਾਹ, ਬਾਕੀ ਵੇਚ ਗਏ ਸੀਗੇ।
ਠੀਕ ਹੈ ਜੀ, ਦਿਖਾ ਦਿਓ ਜੀ ਉਰਲਾ ਨਗ, ਇਹਦਾ ਡਿਟੇਲ ਦਿਓ ਜੀ ਉਰਲੀ ਦੀ।
ਜਿਹੜੀ ਆਪਣੇ ਪਹਿਲੇ ਨੰਬਰ ਤੇ ਵੱਛੀ ਕੀ 13 ਕੁ ਮੰਥ ਦੀ ਵੱਛੀ ਦੀ ਉਮਰ ਹੈਗੀ।
ਠੀਕ ਹੈ ਜੀ।
ABS striker ਬੁੱਲ ਦੀ ਵੱਛੀ ਹੈ ਜੀ ਇਹ।
ਠੀਕ ਹੈ ਜੀ।
ਮੰਨ ਲਓ ਫਾਰਮ ਚੋਂ ਆਏ ਹੋਏ ਆ ਸਾਰੇ ਨਗ।
ਠੀਕ ਹੈ ਜੀ, ਆ ਤੋਰ ਕੇ ਦਿਖਾ ਦਿਓ।
ਵਿਦ ਪਲੇਨ ਬਾਇਓਡਾਟਾ ਹੈਗਾ ਇਹਦਾ।
ਠੀਕ ਹੈ ਜੀ। 13 ਮਹੀਨੇ ਦੀ ਵੀਰੇ ਇਹ?
13 ਮਹੀਨੇ ਦੀ ਬਾਈ ਵੱਛੀ ਹੈ, ABS striker ਬੁੱਲ ਦੀ ਹੈਗੀ।
ਠੀਕ ਹੈ ਜੀ।
ਮਦਰ ਰਿਕਾਰਡ ਸੀਗਾ ਵੀਰੇ 34-35 ਕਿਲੋ ਦਾ ਜੀ ਇਹਦਾ। ਵੱਛੀ ਦੀ ਸਟ੍ਰੇਟਨੈਸ ਉੱਪਰ ਤੋਂ ਤੇ ਢਾਂਚਾ ਸੋਹਣਾ ਹੈਗਾ।
ਠੀਕ ਹੈ ਜੀ। ਬਾਈ ਦੇਖ ਸਕਦੇ ਹੋ ਤੋਰਾ ਤਾਰਾ, ਫੇਸ ਫੂਸ ਵੀ ਦੇਖ ਸਕਦੇ ਹੋ। ਠੀਕ ਹੈ ਜੀ। ਕੀ ਰੇਟ ਆ ਭਰਾ ਇਹਦਾ?
ਰੇਟ ਇਹਦਾ 23,000 ਰੁਪਏ ਜੀ।
ਠੀਕ ਹੈ ਜੀ ਬਾਈ ਜੀ, 23,000 ਰੁਪਏ ਰੇਟ ਆ। ਬਾਈ ਜੀ ਨਾਲ ਕਨੈਕਟ ਕਰ ਲਿਓ ਜੇ ਕਿਸੇ ਨੂੰ ਫਿੱਟ ਆਈ ਤਾਂ। ਠੀਕ ਹੈ ਜੀ।
ਮਾਣ ਤਾਨ ਮੌਕੇ ਤੇ ਜ਼ਰੂਰ ਹੋ ਜਾਊਗਾ। ਥੱਲੇ ਥਣਾਂ ਦਾ ਗੈਪ ਵਿੱਥੀ ਦੇਖ ਲਓ ਤੁਸੀਂ।
ਠੀਕ ਹੈ ਜੀ।
ਥਣ ਕੱਲੇ ਕੱਲੇ ਹੈਗੇ ਚਾਰੇ।
ਠੀਕ ਹੈ ਜੀ।
ਖੋੜ ਛਾਂਗ ਹੈ ਨਹੀਂ ਕੋਈ।
ਠੀਕ ਹੈ ਜੀ, ਠੀਕ ਹੈ ਜੀ।
ਅੱਗੇ ਜਿਹੜੀ 2 ਨੰਬਰ ਤੇ ਆ ਬਾਈ, ਇਹਦੀ 7 ਕੁ ਮੰਥ ਦੀ ਵੱਛੀ ਦੀ ਉਮਰ ਹੈਗੀ।
ਠੀਕ ਹੈ ਜੀ।
PDF ਦੇ ਮਿਲਸ ਸੀਮਨ ਦੀ ਵੱਛੀ ਹੈਗੀ ਇਹ।
ਹਾਂਜੀ ਹਾਂਜੀ, ਦੇਖ ਸਕਦੇ ਹੋ ਬਾਈ ਜੀ।
ਅਲਕ ਤੇ ਜ਼ਰੂਰ ਮੰਨਦੀਆਂ ਨਹੀਂ ਹੈ ਰੱਸੇ ਦੀ।
ਠੀਕ ਹੈ ਜੀ। 7 ਮਹੀਨੇ ਦੇ ਵੀਰੇ ਇਹ?
7 ਮਹੀਨੇ ਦੀ ਵੱਛੀ ਹੈ ਜੀ ਇਹ।
ਠੀਕ ਹੈ ਬਾਈ, ਦੇਖ ਸਕਦੇ ਹੋ ਤੋਰਾ ਤਾਰਾ, ਫੇਸ ਫੂਸ ਦੇਖ ਸਕਦੇ ਹੋ, ਥਣ ਥੁਣ ਵੀ ਦੇਖ ਸਕਦੇ ਹੋ।
ਮਦਰ ਇਹਦੀ ਵੀਰੇ ਡੈਨਮਾਰਕ ਦੀ ਸੀ 40 1 16 ਦੀ।
ਠੀਕ ਹੈ ਜੀ।
ਇਹਦਾ ਰਿਕਾਰਡ ਸੀਗਾ ਵੀਰੇ 38 ਕਿਲੋ ਦਾ, 37 38 ਕਿਲੋ ਦਾ ਜੀ।
ਠੀਕ ਹੈ ਜੀ, ਠੀਕ ਹੈ ਜੀ। ਕੀ ਰੇਟ ਆ ਭਰਾ ਇਹਦਾ?
ਇਹ ਆਪਾਂ ਵੀਰੇ ਛੋਟੀਆਂ ਵੱਛੀਆਂ ਦਾ ਜੋੜੀ ਦਾ 25,000 ਰੁਪਏ ਜੀ।
ਅੱਛਾ, ਠੀਕ ਹੈ ਜੀ। ਇੱਕ ਇੱਕ ਗੱਲ ਲੈਣੀ ਤਾਂ 12,500 ਹੈ ਜੀ।
ਮੰਨ ਲਓ ਆਪਾਂ ਇਕੱਠੀਆਂ ਦੇ ਦੋਵੇਂ ਦੇਵਾਂਗੇ ਇਕੱਠੀਆਂ ਜੀ।
ਠੀਕ ਹੈ ਜੀ, ਠੀਕ।
ਹਾਂਜੀ।
ਠੀਕ ਹੈ।
ਥਣ ਥੁਣ ਇਹਦੇ ਵੀ ਦਿਖਾ ਦਿਓ, ਗੈਪ ਤੇ ਪੂਰੇ ਸਾਫ ਸੁਥਰੇ, ਫੋੜ ਛਾਂਗ ਹੈ ਨਹੀਂ ਭੋਰਾ ਵੀ।
ਠੀਕ ਹੈ।
ਆੜੀ ਅੱਗੇ ਅਗਲੀ ਨੰਬਰ ਹੈਗੀ ਬਾਈ, 6 6.5 ਮਹੀਨਿਆਂ ਦੀ ਵੱਛੀ ਹੈਗੀ।
ਠੀਕ ਹੈ ਜੀ।
ਬਰੂਟ ਬੁੱਲ ਦੀ ABS ਦੀ।
ਠੀਕ ਹੈ ਜੀ।
ਮਦਰ ਰਿਕਾਰਡ ਇਹਦਾ 37 38 ਕਿਲੋ ਦਾ ਜੀ ਇਹਦਾ ਵੀ।
ਠੀਕ ਹੈ ਜੀ, ਠੀਕ ਹੈ।
ਵੱਛੀ ਦੀ ਬਿਊਟੀ ਦੇਖ ਲਓ ਫੇਸ ਦੀ ਤੁਸੀਂ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ ਬਾਈ, ਤੋਰ ਕੇ ਦਿਖਾ ਦਿਓ। ਥਣ ਥੁਣ ਦੇਖ ਸਕਦੇ ਹੋ, ਕੱਲਾ ਕੱਲਾ ਥਣ ਲੱਗਿਆ।
ਥਣ ਝੋਲੀ ਦੀ ਪੂਰੀ ਸਾਫ ਆ ਵੱਛੀ।
ਠੀਕ ਹੈ ਜੀ।
ਖੜਨੀ ਖੁੜਨੀ ਸਾਫ ਸੁਥਰੀ ਹੈਗੀ ਵੱਛੀ ਦੀ।
ਠੀਕ ਹੈ ਜੀ। ਬਾਈ ਦੋਨੇ ਵੱਛੀਆਂ ਛੋਟੀਆਂ ਦੇਖ ਸਕਦੇ ਹੋ, 6.5 ਮਹੀਨੇ ਦੀ ਆ, 7 ਮਹੀਨੇ ਦੀ ਆ, ਦੋਨੇ ਬਾਈ ਜੀ ਕਹਿੰਦਾ ਇਕੱਠੀਆਂ ਦੇਣੀਆਂ ਜੀ।
ਇਹਦਾ 25,000 ਰੁਪਈਆ ਮੁੱਲ ਆ ਜੀ ਦੋਨਾਂ ਦਾ।
ਠੀਕ ਹੈ ਜੀ।
ਵੱਡੀ ਦਾ 23,000 ਰੁਪਈਆ। ਜੇ ਕੋਈ ਇਕੱਠੀਆਂ ਲੈ ਲੂਗਾ ਤਿੰਨੇ, ਆਪਾਂ 45,000 ਦੀਆਂ ਦੇ ਦਾਂਗੇ ਜੀ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਉਹਦੇ ਵਿੱਚੋਂ ਹੀ ਮਾਣ ਤਾਨ ਜ਼ਰੂਰ ਕਰ ਦਿਆਂਗੇ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਬਾਈ ਦੇਖ ਸਕਦੇ ਹੋ ਬਾਈ ਕੋਲ, ਬਾਈ ਦਾ ਵਪਾਰ ਦੀ ਕੰਮ ਆ, ਬਾਈ ਨਾਲ ਕੰਟੈਕਟ ਕਰ ਲਿਆ ਕਰੋ ਭਰਾ ਜੇ ਕਿਸੇ ਨੂੰ ਚਾਹੀਦੀ ਆ। ਠੀਕ ਹੈ ਜੀ। ਤੇ ਮਿਲਦੇ ਆ ਭਰਾ ਅਗਲੀ ਵੀਡੀਓ 'ਚ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰ ਦਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਡੇਟ ਕਰਦੇ ਰਹੀਏ ਜੀ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.